ਬਾਈ ਜੀ, ਇਹੋ ਜਿਹੇ ਖਰਚੇ ਆਪਾਂ ਕਿਹੜੇ ਖਾਤੇ ਪਾਈਏ? ਬੰਦਾ ਚੰਗਾ ਭਲਾ ਆਉਂਦਾ ਵੀ ਗੇੜਾ ਮਾਰ ਕੇ ਆਉਣੇ ਆ ਖੇਤ, ਅਚਨਚੇਤ ਇਹੋ ਜਿਹਾ ਖਰਚਾ ਸਾਹਮਣੇ ਆ ਜਾਂਦਾ, ਨੁਕਸਾਨ। ਅਤੇ ਬਹੁਤ ਵੀਰਾਂ ਨਾਲ ਇਹੋ ਜਿਹੀ ਘਟਨਾ ਵਾਪਰਦੀ ਹੈ, ਜਦੋਂ ਤੜਕੇ ਤੜਕੇ ਖੇਤ ਗੇੜਾ ਮਾਰਨ ਜਾਂਦੇ ਅਤੇ ਜਾਂਦਿਆਂ ਨੂੰ ਖੂਹ ਭਰਿਆ ਪਿਆ ਹੁੰਦਾ ਘਾਰਾ ਪੈ ਕੇ। ਚਲੋ ਵਜ੍ਹਾ ਜੋ ਵੀ ਹੁੰਦੀ ਹੈ, ਕੋਈ ਖੁੱਲ੍ਹਾ ਪਾਣੀ ਛੱਡ ਜਾਂਦਾ, ਕਈ ਵਾਰੀ ਚੂਹੇ ਨੁਕਸਾਨ ਕਰ ਜਾਂਦੇ ਆ। ਪਰ ਮਕਸਦ ਇਹ ਹੈ ਬਾਈ ਜੀ, ਇਹ ਖਰਚੇ ਆਪਾਂ ਪਹਿਲਾਂ ਨਹੀਂ ਯਾਦ ਰੱਖਦੇ ਇਹੋ ਜਿਹੇ, ਮੰਨ ਕੇ ਨਹੀਂ ਚੱਲਦੇ। ਜਦੋਂ ਆਪਾਂ ਠੇਕੇ 'ਤੇ ਵਾਹਣ ਲੈਂਦੇ ਹਾਂ ਤਾਂ ਇਹੋ ਜਿਹਾ ਖਰਚਾ ਵੀ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਵੀ ਹੋ ਸਕਦਾ, ਕਿਉਂਕਿ ਆਪਣਾ ਕਿਹੜਾ ਕੋਈ ਇੰਸ਼ੋਰੈਂਸ ਹੋਇਆ ਹੁੰਦਾ ਜਾਂ ਬੀਮਾ ਹੋਇਆ ਹੁੰਦਾ ਜ਼ਮੀਨ ਦਾ। ਅਤੇ ਇਹ ਖਰਚੇ ਆਪਾਂ ਨੂੰ ਯਾਦ ਰੱਖਣੇ ਚਾਹੀਦੇ ਹਰ ਵਕਤ ਵੀ ਅਚਨਚੇਤ ਇਹ ਖਰਚਾ ਵੀ ਹੋ ਸਕਦਾ। ਵੈਸੇ ਤਾਂ ਖੂਹ ਵਾਲੀਆਂ ਮੋਟਰਾਂ ਘੱਟ ਹੀ ਰਹਿ ਗਈਆਂ, ਪਰ ਟਾਵੀਆਂ ਟਾਵੀਆਂ ਹੈਗੀਆਂ। ਅਤੇ ਇਹ ਆਪਾਂ ਨੂੰ ਖਰਚਾ ਪਹਿਲਾਂ ਹੀ ਮੰਨ ਕੇ ਚੱਲਣਾ ਚਾਹੀਦਾ ਜਿਨ੍ਹਾਂ ਦੇ ਖੂਹ ਵਾਲੀਆਂ ਮੋਟਰਾਂ ਲੱਗੀਆਂ। ਅਤੇ ਬਾਕੀ ਜਿਹੜੀਆਂ ਚੂਹਿਆਂ ਦੀਆਂ ਖੱਡਾਂ, ਇਹਦਾ ਧਿਆਨ ਰੱਖਿਆ ਕਰੋ ਵੀ ਇਹੋ ਜਿਹੇ ਘਾਰਿਆਂ ਤੋਂ ਆਪਾਂ ਬਚ ਸਕੀਏ। ਆਹ ਦੇਖੋ, ਤਕਰੀਬਨ ਛੇ ਮਹੀਨਿਆਂ ਬਾਅਦ ਮੋਟਰ ਕੱਢੀ ਆਪਾਂ। ਮੋਟਰ ਵਿੱਚੋਂ ਕੱਢ ਕੇ ਜੇ ਤਾਂ ਇਹ ਠੀਕ ਹੈ ਤਾਂ ਵਾਰਨਿਸ਼ ਕਰਾ ਕੇ ਰੱਖ ਦਿਆਂਗੇ ਅਤੇ ਨਹੀਂ ਆਪਾਂ ਨੂੰ ਨਵੀਂ ਪਾਉਣੀ ਪਊਗੀ। ਚਲੋ ਬਾਈ ਜੀ, ਵੀਡੀਓ ਬਣਾਉਣ ਦਾ ਮਕਸਦ ਐਂ ਹੈ ਕਿ ਥੋੜ੍ਹਾ ਧਿਆਨ ਰੱਖੋ, ਇਹੋ ਜਿਹਾ ਖਰਚਾ ਬੋਝ ਬਣ ਜਾਂਦਾ ਕਈ ਵਾਰੀ। ਜਿਹੜਾ ਕੋਈ ਗਰੀਬ ਕਿਸਾਨ ਠੇਕੇ 'ਤੇ ਵਾਹਣ ਵੂਹਣ ਲੈਂਦਾ ਤਾਂ ਪਹਿਲਾਂ ਹੀ ਜਿਹੜੀ ਐ ਇਸ ਤਰ੍ਹਾਂ ਵਾਪਰ ਜੇ, ਉਹਦੇ ਦਿਲ ਪੁੱਛੇ ਹੀ ਲੋੜੀਦਾ। ਅਤੇ ਬਾਕੀ ਖੂਹ ਵਾਲੀਆਂ ਮੋਟਰਾਂ ਰਹਿ ਹੀ ਘੱਟ ਗਈਆਂ, ਸ਼ਾਇਦ ਪੰਜ ਸੱਤ ਸਾਲਾਂ ਨੂੰ ਬਿਲਕੁਲ ਖੂਹ ਵੀ ਅਲੋਪ ਹੋ ਜਾਣਗੇ, ਬਿਲਕੁਲ ਸਫਾਇਆ ਹੋ ਜੂ ਖੂਹਾਂ ਦਾ, ਕਿਉਂਕਿ ਸਮਰਸੀਬਲ ਮੋਟਰਾਂ ਆ ਗਈਆਂ ਅਤੇ ਉਹ 'ਚ ਕੋਈ ਪਾਣੀ ਪੈਣ ਦਾ ਡਰ ਨਹੀਂ ਰਹਿੰਦਾ। ਇਹ 'ਤੇ ਰਿਸਕ ਵੀ ਬਹੁਤ ਹੈ, ਮਿੱਟੀ ਕੱਢਣ 'ਤੇ ਸੌ ਘਟਨਾ ਵੀ ਵਾਪਰ ਸਕਦੀ ਹੈ। ਅਤੇ ਧਿਆਨ ਰੱਖਿਆ ਕਰੀਏ ਆਪੋ ਆਪਣਾ ਖੂਹਾਂ ਦਾ, ਕਿਉਂਕਿ ਘੱਟੋ ਘੱਟ ਮੈਂ ਤੁਹਾਨੂੰ ਦੱਸਦਾ ਵੀ ਮੇਰਾ ਇਹ ਪੰਦਰਾਂ ਹਜ਼ਾਰ ਰੁਪਈਆ ਖਰਚਾ ਆ ਗਿਆ ਇਹਨੂੰ ਕੱਢਣ 'ਤੇ। ਅਤੇ ਬਾਕੀ ਇਹਦਾ ਪਤਾ ਲੱਗੂ ਆਪਾਂ ਨੂੰ ਮੋਟਰ ਠੀਕ ਹੈ ਜਾਂ ਗਲਤ ਹੈ, ਸੜੀ ਹੋਈ ਹੈ। ਅਤੇ ਚਲੋ ਦੇਖਦੇ ਹਾਂ ਮੋਟਰ ਨੂੰ। ਮੋਟਰ ਨੂੰ ਧੋ ਧੂ ਕੇ ਆਪਾਂ ਵਧੀਆ ਬਣਾ ਲਿਆ। ਇਸ ਤੋਂ ਬਾਅਦ ਜਿਹੜਾ ਇਲੈਕਟ੍ਰੀਸ਼ਨ ਆ ਉਹਦਾ ਕੰਮ ਰਹਿ ਗਿਆ। ਚਲੋ ਦੇਖਦੇ ਹਾਂ, ਜੇ ਸੜੀ ਵੀ ਨਾ ਹੋਈ ਤਾਂ ਬੈਰਿੰਗ ਤਾਂ ਇਹਦੇ ਬਦਲਣੇ ਪੈਣਗੇ। ਅਤੇ ਘੱਟੋ ਘੱਟ ਖਰਚਾ ਜੇ ਨਾ ਵੀ ਇਹ ਸੜੀ ਹੋਈ ਤਾਂ ਖਰਚਾ ਆ ਜਾਊਗਾ ਅਤੇ ਤਕਰੀਬਨ ਪੰਦਰਾਂ ਸੌ ਦੋ ਹਜ਼ਾਰ, ਅਤੇ ਮਿਸਤਰੀ ਦੀ ਲੇਬਰ ਦਾ ਅਲੱਗ ਤੋਂ। ਬਾਕੀ ਬਾਈ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਖੂਹਾਂ ਵਾਲੇ ਕਿਸਾਨ ਹੈ ਉਹ ਚੁਕੰਨੇ ਹੋ ਸਕਣ ਅਤੇ ਆਪਣੇ ਖੂਹ ਦਾ ਆਲਾ ਦੁਆਲਾ ਸਾਫ਼ ਰੱਖਣ। ਵੀਡੀਓ ਵੇਖਣ ਲਈ ਧੰਨਵਾਦ ਜੀ।